ਹਾਂਜੀ ਸਰ, ਅੱਜ ਡੀਸੀ ਦਫ਼ਤਰ ਪਹੁੰਚੇ ਹੋ, ਕੀ ਮਾਮਲਾ ਸਰ?
ਅੱਜ ਸੰਯੁਕਤ ਮੋਰ ਕਿਸਾਨ ਮੋਰਚੇ ਵੱਲੋਂ ਤੇ ਦੇਸ਼ ਦੀਆਂ ਦਸ ਵੱਡੀਆਂ ਕੇਂਦਰੀ ਟ੍ਰੇਡ ਯੂਨੀਅਨ ਦੇ ਸੱਦੇ ਤੇ ਚੌਥੀ ਜਿਹੜੀ ਕਿਸਾਨ ਮੋਰਚੇ ਦੇ ਨੇ ਜਿੱਤ ਪ੍ਰਾਪਤ ਕੀਤੀ ਸੀ, ਉਸ ਦੀ ਚੌਥੀ ਵਰ੍ਹੇਗੰਢ ਅੱਜ ਮਨਾ ਰਹੇ ਆ ਤੇ ਇਹ ਵਰ੍ਹੇਗੰਢ ਚੇਤਾਵਨੀ ਦਿਵਸ ਦੇ ਤੌਰ ਤੇ ਮਨਾ ਰਹੇ ਆ ਸਾਂਝੇ ਤੌਰ ਤੇ।
ਤੇ ਅਗਲਾ ਸਟੈਪ ਤੁਹਾਡਾ ਕੀ ਹੋਊਗਾ ਜੀ?
ਅਸੀਂ ਡਿਪਟੀ ਕਮਿਸ਼ਨਰ ਸਾਹਿਬ ਦੇ ਦਫ਼ਤਰ ਅੱਜ ਇਸ ਕਰਕੇ ਆਏ ਆ ਕਿਉਂਕਿ ਜਿਹੜਾ ਮੰਗ ਪੱਤਰ ਆ, ਜਿਹੜਾ ਬਾਰਾਂ ਨਕਾਤੀ ਮੰਗ ਪੱਤਰ ਆ, ਉਹ ਮੰਗ ਪੱਤਰ ਰਾਸ਼ਟਰਪਤੀ, ਮਾਨਯੋਗ ਰਾਸ਼ਟਰਪਤੀ ਜੀ ਨੂੰ ਡਿਪਟੀ ਕਮਿਸ਼ਨਰ ਰਾਹੀਂ ਭੇਜਣਾ। ਉਸ ਮੰਗ ਪੱਤਰ ਦੇ ਅੰਦਰ ਜਿਹੜੀਆਂ ਕੇਂਦਰ ਸਰਕਾਰ ਨੇ ਮੰਗਾਂ ਮੰਨੀਆਂ ਸੀ, ਉਹ ਲਾਗੂ ਨਹੀਂ ਕਰ ਰਹੇ। ਇਸੇ ਤਰ੍ਹਾਂ ਨਵੇਂ ਜਿਹੜੇ ਕਾਨੂੰਨ ਬਣਾ ਕੇ ਮਜ਼ਦੂਰਾਂ ਤੇ ਕਿਸਾਨਾਂ ਉੱਤੇ ਹਮਲੇ ਜਿਹੜੇ ਆ ਉਹ ਬੋਲੇ ਜਾ ਰਹੇ ਆ। ਸਰਕਾਰ ਜਿਹੜੇ ਸ- ਸਕੀਮ ਵਰਕਰ ਨੇ ਅਤੇ ਮਨਰੇਗਾ ਦਾ ਜਿਹੜਾ ਬਜਟ ਆ, ਉਸ ਬਜਟ ਵਿੱਚ ਕਟੌਤੀਆਂ ਕਰ ਰਹੀ ਆ, ਇਹ ਜਿਹਦੇ ਨਾਲ ਮਨਰੇਗਾ ਦਾ ਪੂਰਾ ਕੰਮ ਵੀ ਨਹੀਂ ਦਿੱਤਾ ਜਾ ਰਿਹਾ ਤੇ ਕੋਈ ਸਹੂਲਤ ਵੀ ਨਹੀਂ ਦਿੱਤੀ ਜਾ ਰਹੀ ਔਰ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਜਿਹੜਾ ਭੂਮੀ ਅਧਿਗ੍ਰਹਿਣ ਕਾਨੂੰਨ ਆ, ਉਸ ਕਾਨੂੰਨ ਦੀਆਂ ਵੀ ਧੱਜੀਆਂ ਉਡਾਈਆਂ ਜਾ ਰਹੀਆਂ। ਉਸ ਕਾਨੂੰਨ ਦੇ ਵਿੱਚ ਲਿਖਿਆ ਹੋਇਆ ਕਿ ਜੇ ਅੱਸੀ ਪਰਸੈਂਟ ਜਿਹੜੀ ਕੀ- ਜ਼ਮੀਨ ਆ ਉਹ ਕਾਰਪੋਰੇਟ ਘਰਾਣੇ ਜਾਂ ਕੋਈ ਮਾਲਕ ਖਰੀਦਦਾ, ਜੇ ਉਹਨਾਂ ਤੋਂ ਵੱਧ ਉਹ ਖਰੀਦਣ ਤੋਂ ਬਾਅਦ ਜੇ ਉਹਨੂੰ ਜ਼ਮੀਨ ਨਹੀਂ ਮਿਲਦੀ, ਫਿਰ ਸਰਕਾਰ ਨੇ ਜ਼ਮੀਨ ਜਿਹੜੀ ਆ ਵੀਹ ਪਰਸੈਂਟ ਉਹ ਅਕਵਾਇਰ ਕਰਕੇ ਦੇਣੀ ਆ। ਪਰ ਇੱਥੇ ਅੱਸੀ ਪਰਸੈਂਟ ਜਿਹੜੀ ਸੌ ਦੀ ਸੌ ਪਰਸੈਂਟ ਹੀ ਆ ਉਹ ਐਕੁਜੀਸ਼ਨ ਕੀਤੀ ਜਾ ਰਹੀ ਆ। ਇਹ ਸਰਕਾਰ ਧੱਕਾ ਕਰ ਰਹੀ ਹੈ। ਇਸ ਇਹ ਸ- ਧੱਕੇਸ਼ਾਹੀ ਦੇ ਖਿਲਾਫ ਅੱਜ ਦਾ ਇਹ ਪ੍ਰੋਗਰਾਮ ਆ।
ਜਿਵੇਂ ਤੁਸੀਂ ਮੰਗ ਪੱਤਰ ਦੇਣ ਆਏ ਹੋ ਅੱਜ, ਜੇ ਇਸ ਤੋਂ ਬਾਅਦ ਵੀ ਤੁਹਾਡਾ ਕੋਈ ਹੱਲ ਨਹੀਂ ਕੀਤਾ ਜਾਂਦਾ, ਅਗਲਾ ਅਗਲੇ ਅੱਗੇ ਜਾ ਕੀ ਕਰੋਗੇ?
ਇਹ ਦੇਖੋ, ਇਹ ਗੱਲ ਸਾਡੇ ਇਕੱਲੇ ਲੁਧਿਆਣੇ ਦੀ ਤਾਂ ਹੈ ਨਹੀਂ। ਇਹ ਗੱਲ ਜਿਹੜੀ ਹੈ, ਇਹ ਮੰਗ ਆ ਸਾਰੇ ਦੇਸ਼ ਦੇ ਅੰਦਰ ਸਾਰੇ ਡੀਸੀਆਂ ਦੇ ਰਾਹੀਂ ਕੀਤੀ ਜਾਣੀ ਆ। ਜੇ ਨਹੀਂ ਸਰਕਾਰ ਇਸ ਨੂੰ ਸੁਣਵਾਈ ਕਰੂਗੀ, ਫਿਰ ਸੰਯੁਕਤ ਮੋਰਚਾ ਤੇ ਟ੍ਰੇਡ ਯੂਨੀਅਨਾਂ ਸਾਂਝੇ ਤੌਰ ਤੇ ਜੋ ਪ੍ਰੋਗਰਾਮ ਦੇਣਗੀਆਂ, ਅਸੀਂ ਉਸ ਨੂੰ ਸਿਰੇ ਚਾੜਾਂਗੇ। ਲਾਜ਼ਮੀ ਤੌਰ ਤੇ ਸਰਕਾਰ ਨੂੰ ਝੁਕਾ ਕੇ ਦਮ ਲਵਾਂਗੇ।
ਹਾਂਜੀ ਸਰ।
ਬੋਲੋ।
ਨਾਮ ਦੱਸਿਓ।
ਮੇਰਾ ਨਾਮ ਡਾਕਟਰ ਪ੍ਰਕਾਸ਼ ਸਿੰਘ ਬਰਮੀ, ਮੈਂ ਮਨਰੇਗਾ ਮਜ਼ਦੂਰ ਯੂਨੀਅਨ ਲੁਧਿ- ਲੁਧਿਆਣਾ ਜ਼ਿਲ੍ਹਾ ਪ੍ਰਧਾਨ ਆ, ਪੰਜਾਬ ਦਾ ਮੀਤ ਪ੍ਰਧਾਨ ਆ।
ਅੱਜ ਇੱਥੇ ਜਿਹੜਾ ਧਰਨਾ ਲਗਾਇਆ ਗਿਆ, ਕੀ ਮਕਸਦ ਇਹਦਾ?
ਇਹ ਸੰਯੁਕਤ ਕਿਸਾਨ ਮੋਰਚਾ ਅਤੇ ਦੇਸ਼ ਦੀਆਂ ਦਸ ਟ੍ਰੇਡ ਯੂਨੀਅਨ ਤਰਫੋਂ ਸਾਂਝੇ ਤੌਰ ਤੇ ਅੱਜ ਦੇ ਦਿਨ ਜਿਹੜਾ ਹਿੰਦੁਸਤਾਨ ਦਾ ਜਿਹੜਾ ਸੰਵਿਧਾਨ ਦਾ ਦਿਵਸ ਵੀ ਆ, ਅੱਜ ਦੇ ਦਿਨ ਉਹਨੂੰ ਪਾਸ ਕੀਤਾ ਗਿਆ ਸੀ ਔਰ ਜਿਹੜਾ ਸੰਯੁਕਤ ਕਿਸਾਨ ਮੋਰਚਾ ਉਹਦਾ ਚੌਥੀ ਵਰ੍ਹੇਗੰਢ ਵੀ ਆ। ਜਿਹੜੀਆਂ ਸੰਯੁਕਤ ਮੋਰਚੇ ਨੇ ਇਹ ਜਿਹੜਾ ਮਤਲਬ ਮੋਰਚਾ ਖਤਮ ਕਰਦੇ ਸਮੇਂ ਮੋਦੀ ਸਰਕਾਰ ਨੇ ਜੋ ਵਾਅਦੇ ਕੀਤੇ ਸੀ, ਐਮਐਸਪੀ ਦਾ ਕਾਨੂੰਨ ਬਣਾਉਣਾ ਸੀਗਾ, ਜਿਹੜੇ ਮਜ਼ਦੂਰਾਂ ਤੇ ਕਿਸਾਨਾਂ ਦੇ ਉੱਪਰ ਕਰਜ਼ੇ ਮਾਫ ਕਰਨੇ ਸੀਗੇ, ਜਿਹੜੇ ਕਿਸਾਨ ਮੋਰਚੇ ਦੇ ਦੌਰਾਨ ਔਰ ਮਜ਼ਦੂਰ ਮੋਰਚੇ ਦੌਰਾਨ ਸ਼ਹੀਦ ਹੋਏ ਸੀ ਉਹਨਾਂ ਦੇ ਪਰਿਵਾਰਾਂ ਨੂੰ ਕਰਜ਼ੇ ਮਾਫ ਕਰਨੇ ਔਰ ਨੌਕਰੀਆਂ ਦੇਣੀਆਂ ਸੀਗੀਆਂ। ਨਾ ਐਮਐਸਪੀ ਦਾ ਵਾਅਦਾ ਪੂਰਾ ਹੋਇਆ, ਜਿਹਨੇ ਵੀ ਵਾਅਦੇ ਪੂਰੇ ਕੀ ਪ੍ਰਧਾਨ ਮੰਤਰੀ ਨੇ ਕਹੇ ਸੀ ਇਹਨੂੰ ਕਾਨੂੰਨ ਵਾਪਸ ਨਾ ਲੰਘਿਆ, ਉਹ ਇੱਕ ਵੀ ਵਾਅਦਾ ਪੂਰਾ ਨਹੀਂ ਹੋਇਆ। ਅੱਜ ਜਿਹੜਾ ਹਿੰਦੁਸਤਾਨ ਦਾ ਖੇਤ ਮਜ਼ਦੂਰ ਆ, ਉਹਨੂੰ ਕੰਮ ਨਹੀਂ ਮਿਲ ਰਿਹਾ। ਉਹਦੇ ਮੁਕਾਬਲਤਨ ਮਨਰੇਗਾ ਮਜ਼ਦੂਰ ਯੂਨੀਅਨ ਅਸੀਂ ਯੂਪੀ ਤੋਂ ਬਣਾਇਆ ਸੀ। ਅੱਜ ਮਨਰੇਗਾ ਮਜ਼ਦੂਰ ਜੋ ਜਿਹੜਾ ਕਾਨੂੰਨ ਆ, ਉਹਦਾ ਭੋਗ ਪਾਇਆ ਜਾ ਰਿਹਾ ਔਰ ਉਹਦੇ ਕੱਟ ਲਾ ਜਾ ਕੇ ਮਨਰੇਗਾ ਮਜ਼ਦੂਰਾਂ ਨੂੰ ਉਹ ਕਾਨੂੰਨ ਤੋਂ ਮਤਲਬ ਲਾਂਭੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹਾਂਜੀ, ਮੈਂ ਨਾਮ ਦੱਸ ਦਿਓ।
ਮੇਰਾ ਨਾਮ ਭਿੰਦਰ ਕੌਰ।
ਅੱਜ ਜਿਹੜਾ ਤੁਹਾਡਾ
ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜ ਸੀ ਟੂ ਦੀ ਜ਼ਿਲ੍ਹਾ ਸੈਕਟਰੀ ਹੈ ਲੁਧਿਆਣਾ ਤੋਂ।
ਅੱਜ ਇਹ ਤੁਹਾਡੇ ਵੱਲੋਂ ਜਿਹੜਾ ਤੇ ਮੰਗ ਪੱਤਰ ਦੇਣ ਆਏ ਹੋ, ਧਰਨਾ ਲਗਾਇਆ ਜਾ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਜਿਹੜਾ ਸਾਡਾ ਅੱਜ ਦਾ ਸੀ, ਇਹ ਤਾਂ ਸਾਡੀ ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਇਹ ਸਾਡੀ ਜਿਹੜੀ ਅ, ਭਰਾਤਰੀ ਜਥੇਬੰਦੀਆਂ ਸਾਰਿਆਂ ਦਾ ਰਲ ਕੇ ਅ, ਅ, ਸੀਗਾ। ਇਹ ਚ- ਚੌਥੀ ਵਰ੍ਹੇਗੰਢ ਮਨਾ ਰਹੇ ਸੀ ਅਸੀਂ, ਪਰ ਇਹਦੇ ਵਿੱਚ ਸਾਡੀਆਂ ਵੀ ਆਂਗਣਵਾੜੀ ਮੁਲਾਜ਼ਮ ਯੂਨੀਅਨ ਤੇ ਸਾਡੀਆਂ ਮਨਰੇਗਾ ਦੀਆਂ ਬੀਬੀਆਂ, ਚੌਂਕੀਦਾਰ ਯੂਨੀਅਨ, ਅਸੀਂ ਸਾਰੇ ਜਿਹੜੀਆਂ ਟ੍ਰੇਡ ਯੂਨੀਅਨ ਆ, ਅਸੀਂ ਅ, ਰਲ ਕੇ ਸੰਘਰਸ਼ ਕਰ ਰਹੇ ਹਾਂ। ਤੇ ਜਿਹੜੀ ਸਾਡੀ ਇਹ ਸੰਘਰਸ਼, ਸਾਂਝਾ ਸੰਘਰਸ਼ ਆ, ਇਹਦੇ ਵਿੱਚ ਵੀ ਸਾਡੀਆਂ ਮੰਗਾਂ ਪਾਈਆਂ ਨੇ। ਤੇ ਸਾਡੇ ਨਾਲ ਜਿਹੜੀ ਸਰਕਾਰ ਆ, ਉਹ ਬਹੁਤ ਜ਼ਿਆਦਤੀਆਂ ਕਰ ਰਹੀ ਆ। ਜਿਹੜੇ ਸਾਡੇ ਫੰਡ ਨੇ ਜਾਂ ਸਾਡੇ ਬਜਟ ਨੇ, ਉਹ ਅੱਗੇ ਨਾਲੋਂ ਅੱਧੇ ਹੀ ਕਰ ਦਿੱਤੇ ਗਏ ਨੇ ਤੇ ਸਾਨੂੰ ਸਮੇਂ ਸਿਰ ਤਨਖਾਹ ਨਹੀਂ ਮਿਲਦੀ। ਮਨਰੇਗਾ ਦੇ ਜਿਹੜੇ ਸਮੇਂ ਸਿਰ ਪੈਸੇ ਨਹੀਂ ਪੈਂਦੇ ਤੇ ਸਾਡੀ ਜਿਹੜੀ ਤਨਖਾਹ ਉਹ ਕਦੇ ਸਟੇਟ ਦੀ, ਕਦੇ ਸੈਂਟਰ ਦੀ ਬਦਲ ਬਦਲ ਕੇ ਤਿੰਨ ਤਿੰਨ ਚਾਰ ਚਾਰ ਮਹੀਨੇ ਦੀ ਤਨਖਾਹ ਜਿਹੜੀ ਉਹ ਸਾਨੂੰ ਉਹ ਵੀ ਲੜਾਈ ਨਾਲ, ਸੰਘਰਸ਼ ਨਾਲ ਲਈ ਜਾਂਦੀ ਆ। ਤੇ ਬਾਕੀ ਸਰਕਾਰ ਨਾਲ ਸਾਡੀ ਜਿਹੜੀ ਆਪਣੀ ਸੈਂਟਰ, ਆਪਣੀ ਸਟੇਟ ਦੀ ਸਰਕਾਰ ਆ, ਇਹਨਾਂ ਨਾਲ ਜਦੋਂ ਤੋਂ ਵੀ ਸਰਕਾਰ ਇਹ ਭਗਵੰਤ ਮਾਨ ਦੀ ਸਰਕਾਰ ਬਣੀ ਆ, ਇਹਨਾਂ ਨੇ ਇੱਕ ਵਾਰੀ ਵੀ ਸਾਡੀ ਯੂਨੀਅਨ ਨਾਲ ਮੀਟਿੰਗ ਨਹੀਂ ਕੀਤੀ। ਬਾਰ-ਬਾਰ ਮੀਟਿੰਗ ਰੱਖ ਕੇ ਜਿਹੜੀ ਆ ਪੋਸਟ ਕੀਤੀ ਜਾਂਦੀ ਆ। ਅੱਜ ਵੀ ਸਾਡੀ ਜਿਹੜੀ ਯੂਨੀਅਨ ਦੀ ਮੀਟਿੰਗ ਸੀ ਛੱਬੀ ਤਰੀਕ ਦੀ, ਅੱਜ ਦੇ ਦਿਨ ਵੀ ਦੇਖੋ, ਨਾਲੇ ਸਾਡੀਆਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਆਪਣੇ ਯੂਨੀਅਨ ਦੀਆਂ ਹੈਗੀਆਂ ਨੇ, ਸਾਡੀਆਂ ਰੈਲੀਆਂ ਨੇ। ਇਸ ਡਰ ਦੇ ਬਾਵਜੂਦ ਵੀ ਉਹਨਾਂ ਨੇ ਅੱਜ ਦੀ ਸਾਡੀ ਜਿਹੜੀ ਮੀਟਿੰਗ ਆ, ਉਸ ਨੂੰ ਪੋਸਟ ਕਰ ਦਿੱਤਾ ਗਿਆ। ਇਹ ਸਿਰਫ ਨਿਕੰਮੀ ਸਰਕਾਰ ਆ, ਇਹ ਕਿਸੇ ਵੀ ਵਾਅਦਿਆਂ ਤੇ ਪੂਰੀ ਨਹੀਂ ਉਤਰਦੀ। ਤੇ ਜਿਹੜੀ ਮੋਦੀ ਸਰਕਾਰ ਆ, ਉਹ ਸਾਡੇ ਬਜਟ ਦੇ ਵਿੱਚ ਕਟੌਤੀ ਕਰ ਰਹੀ ਆ ਤੇ ਉਹਨਾਂ ਨਾਲ ਵੀ ਜਿਹੜਾ ਸੰਘਰਸ਼ ਆ ਸਾਡਾ ਹੋਰ ਤੇਜ਼ ਕੀਤਾ ਜਾਊਗਾ।
ਬੋਲਾ। ਅੱਜ ਸੰਯੁਕਤ ਕਿਸਾਨ ਮੋਰਚਾ ਤੇ ਦਸ ਕੇਂਦਰੀ ਟ੍ਰੇਡ ਯੂਨੀਅਨ ਦੇ ਸੱਦੇ ਤੇ ਜਿਹੜਾ ਐਕਸ਼ਨ ਕੀਤਾ ਗਿਆ, ਇਸ ਐਕਸ਼ਨ ਦੇ ਸਮੁੱਚੇ ਅਹ, ਦੇਸ਼ ਦੇ ਅੰਦਰ ਹੀ ਐਕਸ਼ਨ ਹੋ ਰਿਹਾ। ਉਸ ਦੇ ਦਬਾਅ ਦੇ ਸਦਕਾ ਜਿਹੜੇ ਏਡੀਸੀ ਸਾਹਿਬ ਨੇ ਲੁਧਿਆਣੇ ਦੇ, ਉਹ ਮੰਗ ਪੱਤਰ ਲੈ ਕੇ ਗਏ ਨੇ। ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਇਹ ਮੰਗ ਪੱਤਰ ਅਸੀਂ ਜਿਹੜਾ ਰਾਸ਼ਟਰਪਤੀ ਸਾਹਿਬ ਨੇ ਉਹਨਾਂ ਨੂੰ ਭੇਜ ਦਿਆਂਗੇ ਤੇ ਲਾਜ਼ਮੀ ਤੌਰ ਤੇ ਸਰਕਾਰ ਜਿਹੜੀ ਆ ਉਹ ਲੋਕਾਂ ਦੀ ਸੁਣਵਾਈ ਕਰੇਗੀ। ਇਹ ਉਹ ਵਿਸ਼ਵਾਸ ਦਵਾ ਕੇ ਗਏ ਨੇ। Thank you.